So hello friends, welcome back to my YouTube channel Food Lovers 18. ਤੇ ਅੱਜ ਆਪਾਂ ਫੇਰ ਆਏ ਇੱਕ ਵਾਰੀ ਖੰਨੇ, ਬਹੁਤ ਹੀ ਵਧੀਆ ਜਿਹੜਾ ਮਸ਼ਹੂਰ ਪੁਆਇੰਟ ਆ ਫਿਸ਼ ਲਈ ਵੀ ਤੇ ਚਿਕਨ ਲਈ ਵੀ। ਚਲੋ ਵੀਡੀਓ ਸ਼ੁਰੂ ਕਰਦੇ ਹਾਂ, ਨਾਲੇ ਵੀਰ ਨੂੰ ਆਪਾਂ ਕੰਗ੍ਰੈਚੁਲੇਸ਼ਨਸ ਵੀ ਕਹਿਣਾ ਕਿਉਂਕਿ ਇਹਨੇ ਸਿਟਿੰਗ ਬਹੁਤ ਵਧੀਆ ਬਣਾ ਲਈ ਹੈ। ਬਰਥਡੇ ਪਾਰਟੀ ਹੋ ਸਕਦੀ ਹੈ, ਮੀਟਿੰਗਸ ਹੋ ਸਕਦੀਆਂ ਨੇ। ਦੇਖਦੇ ਹਾਂ ਕਿਵੇਂ ਦੀ ਬਣਾਈ ਹੋਈ ਹੈ। ਸੋ let's go. ਵੀਰ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ?
ਵਧੀਆ ਜੀ।
ਹੋਰ ਠੀਕ ਠਾਕ ਜੀ?
ਸਭ ਵਧੀਆ, ਤੁਸੀਂ ਸੁਣਾਓ?
ਜੀ? ਬਹੁਤ ਵਧੀਆ ਵੀਰ ਜੀ। ਵੀਰ ਜੀ ਪਤਾ ਲੱਗਿਆ ਵੀ ਸਿਟਿੰਗ ਬਹੁਤ ਵਧੀਆ ਅਸੀਂ ਬਣਾਈ ਹੈ, ਪਹਿਲਾਂ ਤਾਂ ਕੰਗ੍ਰੈਚੁਲੇਸ਼ਨਸ Sitting ਲਈ।
Thank you.
ਤੇ ਤੁਸੀਂ ਦੱਸਿਆ ਸੀਗਾ ਪਹਿਲਾਂ ਪ੍ਰੋਬਲਮ ਆਉਂਦੀ ਆ ਕੁਛ ਜਿਹੜੇ ਆਪਣੇ ਕਸਟਮਰ ਆਉਂਦੇ ਨੇ, ਸਿਟਿੰਗ ਦੀ ਸੀਗੀ ਆਪਾਂ ਨੂੰ ਪਹਿਲਾਂ ਥੋੜੀ ਜੀ, ਪਰ ਕਸਟਮਰ ਪੱਕੇ ਨੇ, ਪੈਕ ਕਰਾ ਕੇ ਲੈ ਜਾਂਦੇ ਸੀਗੇ, ਜੇ ਸਿਟਿੰਗ ਦੇ ਵਿੱਚ ਵੀ ਆਪਾਂ ਅਰੇਂਜਮੈਂਟ ਕਰ ਦਿੰਦੇ ਸੀਗੇ।
ਹਾਂਜੀ। ਹਾਂਜੀ।
ਬਹੁਤ ਖੁਸ਼ੀ ਹੋਈ, ਤੁਸੀਂ ਸਿਟਿੰਗ ਬਹੁਤ ਵਧੀਆ ਬਣਾਈ ਹੈ। ਤੇ ਦਿਖਾਓਗੇ ਵੀਰ ਜੀ ਹੁਣ ਸਿਟਿੰਗ ਕਿੱਦਾਂ ਦੀ ਹੈ, ਉਹਦੇ ਵਿੱਚ ਕੀ ਕੀ ਆਪਣੇ ਆਪਾਂ ਇਨਕਲੂਡ ਕੀਤਾ, ਕੀ ਕੀ ਫੰਕਸ਼ਨਸ ਨੇ ਆਪਣੇ ਕੋਲ, ਦੇਖੀਏ ਵੀਰ ਜੀ?
ਚਲੋ।
ਚਲੋ ਸੋ let's go ਜੀ, ਦੇਖਦੇ ਹਾਂ ਜੀ ਵੀਰ ਜੀ ਕੋਲ ਕਿਸ ਤਰ੍ਹਾਂ ਦਾ ਬਣਾਇਆ ਹੈ। ਜੀ ਇੱਕ ਗੱਲ ਦੱਸਿਓ, ਜਿਵੇਂ ਕਿਸੇ ਦੇ ਬਰਥਡੇ ਪਾਰਟੀ ਹੁੰਦੀ ਹੈ ਜਾਂ ਕੋਈ ਕੰਪਨੀ ਦੀ ਕਿਸੇ ਦੀ ਮੀਟਿੰਗ ਹੁੰਦੀ ਹੈ ਤਾਂ ਬਹੁਤ ਵਧੀਆ ਲੋਕੇਸ਼ਨ ਵੀ ਬਹੁਤ ਵਧੀਆ, ਸ਼ਹਿਰ ਦੇ ਜਮੀ ਬਿਲਕੁਲ ਵਿੱਚ ਹੈ ਜੀ, ਬੱਸ ਸਟੈਂਡ ਦੇ ਬਿਲਕੁਲ ਕੋਲ ਹੈ, ਇੱਧਰ GTB market ਹੈ। ਤੇ ਉਹਦਾ ਵੀਰ ਜੀ ਕਿਸ ਤਰ੍ਹਾਂ ਹੋਏਗਾ ਵੀ ਤੁਹਾਨੂੰ ਐਡਵਾਂਸ ਬੁਕਿੰਗ ਕਰਨ? ਵੀਰ ਜੀ ਨੇ ਦੱਸਿਆ ਵੀ 50 ਤੋਂ 60 ਬੰਦੇ, 70 ਬੰਦੇ ਤੱਕ ਅਸੀਂ ਇੱਥੇ ਐਡਜਸਟ ਕਰ ਲੈਂਦੇ ਹਾਂ। ਸੋ ਹਾਲ ਬਹੁਤ ਖੁੱਲ੍ਹਾ ਡੁੱਲ੍ਹਾ ਜੀ, ਬੜਾ ਹਾਲ ਹੈ। ਤੇ ਦੇਖ ਸਕਦੇ ਹੋ ਜੀ ਵੀਰ ਜੀ ਨੇ ਇੱਕ ਬਹੁਤ ਬੜੀ LED ਲਾਈ ਹੈ। ਉਹ ਕਿਉਂ ਲਾਈ ਹੈ ਉਹ ਵੀ ਵੀਰ ਜੀ ਨੂੰ ਪੁੱਛਦੇ ਆ, ਕਿਉਂਕਿ IPL ਦਾ ਬੜਾ ਕਰੇਜ਼ ਹੈ ਵੀਰ ਜੀ। LED ਕਿਉਂ ਲਾਈ ਪਹਿਲਾਂ ਇਹ ਦੱਸੋ।
LED ਆਪਾਂ IPL ਮੈਚਾਂ ਕਰਕੇ ਲਾਈ ਹੈ ਜੀ।
IPL match ਦੇ ਵਿੱਚ ਬਹੁਤ ਵਧੀਆ ਐ ਆ ਵੀ ਇੱਥੇ ਸਾਇਲੈਂਟ ਬੈਠ ਕੇ ਤੁਸੀਂ ਆਰਾਮ ਨਾਲ, ਪਹਿਲਾਂ ਬੁੱਕ ਕਰਾਉਣਾ ਪੈਂਦਾ ਵੀਰ ਜੀ ਤੁਹਾਡੇ ਕੋਲ ਟੇਬਲ?
ਹਾਂਜੀ, ਪਹਿਲਾਂ ਆਪਣੇ ਐਡਵਾਂਸ ਬੁਕਿੰਗ ਇੱਕ ਦਿਨ ਪਹਿਲਾਂ IPL ਦੇ ਮੈਚ ਦੀ ਚੱਲ ਪੈਂਦੀ ਹੈ।
ਠੀਕ ਹੈ ਜੀ। ਤਾਂ ਇਹ ਹੈ ਵੀ ਪਹਿਲਾਂ ਜੋ ਵੀ ਕਸਟਮਰ ਵੀਰ ਜੀ ਦੇ ਹੈਗੇ ਨੇ ਪਹਿਲਾਂ ਆਉਣ, ਆਪਣਾ ਟੇਬਲ ਜਾਂ ਚੇਅਰ ਬੁੱਕ ਕਰਾਉਣ ਤੇ ਉੱਦਾਂ ਦੀ ਅਰੇਂਜਮੈਂਟ ਹੋ ਜਾਂਦੀ ਹੈ। ਕਈ ਵਾਰ ਆਏ ਆ ਮੌਕੇ ਤੇ ਆਉਂਦੇ ਨੇ ਜਿਹੜੇ IPL match ਦੇ ਆਪਾਂ ਸ਼ੌਕੀਨ ਆ ਸਾਰੇ, ਸੋ ਮੌਕੇ ਤੇ ਆਉਂਦੇ ਨੇ, ਕਈ ਵਾਰ ਤੇ ਸਿਟਿੰਗ ਭਰ ਜਾਂਦੀ ਹੈ, ਬਿਲਕੁਲ ਨਹੀਂ ਜਗ੍ਹਾ ਹੁੰਦੀ। ਤੇ ਆਹ ਵੀਰ ਜੀ ਨੇ ਬਹੁਤ ਵਧੀਆ ਕੀਤਾ ਵੀ ਤੇ ਸਿਟਿੰਗ ਹੋ ਗਈ। ਇਹ ਤੋਂ ਇਲਾਵਾ ਕੋਈ ਤੁਹਾਡੀ ਮੀਟਿੰਗ ਹੈ, ਕੋਈ ਬਰਥਡੇ ਪਾਰਟੀ ਹੈ ਤਾਂ ਉਹਦਾ ਵੀ ਅਰੇਂਜਮੈਂਟ ਫੁੱਲ ਹੈ। ਸੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਸੈਪਰੇਟ ਵੀ ਹੈਗਾ ਤੇ ਵੀਰ ਜੀ ਕਹਿੰਦੇ ਜੇ ਉੱਥੇ ਕਿਸੇ ਨੇ ਕੋਈ DJ ਲਾਉਣਾ ਆਪਾਂ ਉਹ ਵੀ ਅਰੇਂਜ ਕਰ ਦਿੰਦੇ ਹਾਂ। ਤੇ ਬੜਾ ਸਾਇਲੈਂਟ ਬਹੁਤ ਵਧੀਆ ਇੱਕ ਵੀਰ ਜੀ ਨੇ ਸੀਟਿੰਗ ਬਣਾਈ ਹੈ। ਸੋ ਜੇ ਤੁਸੀਂ ਸੀਕ੍ਰੇਟ ਬੈਠਣਾ ਹੈ, ਪਰਸਨਲ ਵੀ ਕੋਈ ਡਿਸਟਰਬ ਨਾ ਕਰੇ, 6 ਬੰਦਿਆਂ ਦੀ ਸੀਟਿੰਗ ਇੱਧਰ ਹੈ, ਵੀਰ ਜੀ ਨੇ ਬਣਾਈ ਹੈ, ਬਹੁਤ ਵਧੀਆ ਇੱਥੇ ਬਣਾਈ ਹੈ, ਸਾਫ਼ ਸੁਥਰਾ ਬਿਲਕੁਲ। ਨਾਲ AC ਵੀ ਲੱਗੇ ਹੋਏ ਨੇ, AC ਹਾਲ ਹੈ ਜੀ ਸਾਰਾ। ਉੱਧਰ 4 ਬੰਦਿਆਂ ਦੀ ਸੀਟਿੰਗ ਹੈ ਜਿਹੜੀ ਵੀਰ ਨੇ ਬਣਾਈ ਹੈ। ਸੋ ਜੇ ਤੁਹਾਨੂੰ ਜ਼ਿਆਦਾ ਦੀ ਲੋੜ ਹੈ ਵੀ ਨਹੀਂ ਜੀ ਸਾਡੇ 10 ਕੁ ਬੰਦੇ ਆ ਗਏ, ਅਸੀਂ ਉਸ ਹਿਸਾਬ ਨਾਲ ਇਹਨਾਂ ਨੂੰ ਪਰਸਨਲ ਕਰਨਾ, ਤਾਂ ਉਹ ਵੀ ਹੋ ਜਾਂਦੀ ਹੈ।
ਸੋ ਇਸ ਤਰ੍ਹਾਂ ਦੀ ਕੋਈ ਸੀਟਿੰਗ ਹੈ ਜੀ, ਬਹੁਤ ਵਧੀਆ ਵੀਰ ਜੀ ਨੇ ਸੀਟਿੰਗ ਆਹ। ਫਸਟ ਤਾਂ ਇਹ ਹੈ ਵੀ ਹੁਣ ਫਿਸ਼ ਦਾ ਸੀਜ਼ਨ ਹੈ ਤੇ ਫਿਸ਼ ਦੇ ਸੀਜ਼ਨ ਦੇ ਵਿੱਚ ਇਦਾਂ ਦੀ ਸੀਟਿੰਗ ਮਿਲ ਜਾਵੇ ਖੰਨੇ ਸ਼ਹਿਰ ਦੇ ਵਿੱਚ, ਔਰ ਸ਼ਹਿਰ ਦੇ ਵੀ ਬਿਲਕੁਲ ਤੁਹਾਨੂੰ ਇਹ ਨਹੀਂ ਹੈ ਵੀ ਤੁਹਾਨੂੰ 10 ਕਿਲੋਮੀਟਰ ਇੱਧਰ ਜਾਣਾ ਪਊ ਜਾਂ ਉੱਧਰ ਜਾਣਾ ਪਊਗਾ। ਤੇ ਵੀਰ ਜੀ ਆਪਣਾ ਤਾਂ ਬਿਲਕੁਲ ਸ਼ਹਿਰ ਦੇ ਵਿੱਚ ਹੈ, GTB ਮਾਰਕੀਟ, ਬੱਸ ਸਟੈਂਡ ਦੀ ਬੈਕ ਸਾਈਡ ਤੇ ਹੈ A1 chicken.
ਹਾਂਜੀ ਹਾਂਜੀ ਹਾਂਜੀ।
ਜ਼ਰੂਰ ਆਓ ਜੀ, ਇੱਥੇ ਫਿਸ਼ ਵੀ ਬਹੁਤ ਵਧੀਆ ਹੁੰਦੀ ਹੈ। ਤੇ ਹੋਰ ਵੀਰ ਜੀ ਆਪਣੇ ਕੋਲ ਚਿਕਨ 'ਚ ਹੋਰ ਕੀ ਕੀ ਹੁੰਦਾ ਜੀ?
ਚਿਕਨ 'ਚ ਆਪਣੇ ਸਾਰੇ ਚਿਕਨ ਹੁੰਦੇ, ਬਟਰ ਚਿਕਨ, ਰਾੜਾ ਚਿਕਨ, ਆਪਣਾ ਸਪੈਸ਼ਲ ਸਰੂਪ ਚਿਕਨ ਹੈ।
ਹਾਂਜੀ। ਅੱਛਾ ਜੀ, ਉਹ ਸਰ ਗ੍ਰੇਵੀ ਵਾਲਾ ਜੀ?
ਹਾਂਜੀ ਹਾਂਜੀ, ਗ੍ਰੇਵੀ ਵਾਲਾ।
ਉਹ ਗ੍ਰੇਵੀ ਵਾਲਾ ਹੁੰਦਾ। ਸੋ ਪੈਕਿੰਗ ਵੀ ਕਰਾ ਕੇ ਲੈ ਕੇ ਜਾ ਸਕਦੇ ਹੋ, ਜੇ ਤੁਹਾਡਾ ਕੋਈ ਗੈਸਟ ਆਉਂਦਾ ਘਰ ਦੇ ਵਿੱਚ ਤਾਂ ਤੁਸੀਂ ਇੱਥੇ ਆ ਕੇ ਸਿਟਿੰਗ ਕਰਕੇ ਵੀ ਇੰਜੋਏ ਕਰ ਸਕਦੇ ਹੋ। ਹੈਗੀ ਹੈ ਵੀਰ ਜੀ ਆਪਣੇ ਕੋਲ ਜੋਮੈਟੋ, ਸਵੀਗੀ ਇਦਾਂ ਦੇ ਵੀ ਕੁਝ ਇੱਥੇ ਹੈਗੇ ਨੇ ਵੀ?
ਹਾਂਜੀ, ਜੋਮੈਟੋ ਚੱਲਦੀ ਆ ਆਪਣੀ।
ਆਪਣੀ ਜੋਮੈਟੋ ਦੇ ਵਿੱਚ ਚੱਲਦੀ ਹੈ ਨਾ ਜੀ? ਤੇ ਜੋਮੈਟੋ ਦੇ ਵਿੱਚ ਵੀ ਅਵੇਲੇਬਲ ਹੈ ਜੀ A1 Sarup chicken Khanna.
ਹਾਂਜੀ।
ਜ਼ਰੂਰ ਆਓ, ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ। ਬਾਕੀ ਵੀਰ ਜੀ ਕੋਲ ਜਿਹੜੇ ਤੰਦੂਰ ਦੇ ਵਿੱਚ ਲੱਗ ਰਹੇ ਨੇ, ਆਪਾਂ ਉਹ ਵੀ ਜ਼ਰੂਰ ਦੇਖਾਂਗੇ।
ਹੈਲੋ।
ਕਿਹੜੀ ਫਿਸ਼ ਹੁੰਦੀ ਹੈ ਵੀਰ ਜੀ ਇਹ? ਇਹ ਮੱਲੀ ਹੈ, ਇਹ ਮੱਲੀ ਫਰਾਈ ਹੈ ਤੇ ਉਧਰ ਰੋਸਟਡ ਲੱਗ ਰਹੀ ਹੈ, ਉਹ ਰੋਸਟਡ ਹੈ। ਸੋ ਇਹ ਪਲੇਟਿੰਗ ਹੋ ਰਹੀ ਹੈ ਜੀ ਫਿਸ਼ ਦੀ।
दोनों तेरी है, ठीक है, प्लेट लगा ला। ये दोनों मतलब उनकी है कि ये पाइया तू गया ਸੀ ਨਾ। ਕਿੱਥੇ ਹੈ? ਮੈਂ ਤਾਂ ਨਹੀਂ। ਦੋ ਦੋ ਦੋਨਾਂ ਤੇ ਰੱਖ ਲੈ। ਹਾਂ, ਏਦਾਂ ਹਰੀ ਮਿਰਚ ਪਾ, ਅਦਰਕ ਪਾ।
ਜਿਹੜਾ ਜਿੰਜਰ ਤੇ ਗ੍ਰੀਨ ਚਿੱਲੀ ਹੈ ਫਰਾਈ ਕੀਤੀ ਹੋਈ, ਤੇ ਵੀਰ ਜੀ ਤਾਂ ਨਜ਼ਾਰਾ ਲਿਆਦਾ ਤੁਸੀਂ। ਇਹਦਾ ਬੜਾ ਟੇਸਟ ਵਧੀਆ ਬਣਦਾ ਹੋਊਗਾ ਨਾ, ਕੰਬੀਨੇਸ਼ਨ ਬਹੁਤ ਵਧੀਆ ਇਹਦਾ। ਵੀਰ ਜੀ ਆਪਣੇ ਕੋਲ ਫਿਸ਼ ਕਿਹੜੀ ਕਿਹੜੀ ਹੁਣ ਸ਼ੁਰੂ ਹੋ ਗਈ, ਫਿਸ਼ ਦਾ ਸੀਜ਼ਨ ਹੈ?
ਆਪਣੇ ਕੋਲ ਮਲੀ, ਸੋਲ, ਦੇਸੀ ਸੰਘਾੜਾ, ਪੰਪਲੇਟ।
ਪੰਪਲੇਟ ਵੀ ਹੁੰਦੀ ਹੈ ਜੀ ਆਪਣੇ ਕੋਲ?
ਹਾਂਜੀ।
ਬਹੁਤ ਵਧੀਆ ਗੱਲ ਹੈ ਜੀ, ਪੰਪਲੇਟ ਜਲਦੀ ਮਿਲਦੀ ਨਹੀਂ ਤੇ ਵੀਰ ਜੀ ਕੋਲ ਰੋਸਟਡ ਫਿਸ਼ ਵੀ ਹੁੰਦੀ ਹੈ। ਅੱਛਾ, ਇਹ ਬੋਨਲੈਸ ਫਿਸ਼ ਹੁੰਦੀ ਹੈ ਵੀਰ ਜੀ। ਵੀਰ ਜੀ ਇਹ ਕਿਹੜੀ ਫਿਸ਼ ਹੈ ਜੀ?
ਹਾਂ, ਇਹ ਮਲੀ ਮੱਛੀ।
ਮੱਲੀ, ਠੀਕ ਹੈ ਜੀ। ਸੋ ਸੀਜ਼ਨ ਦੇ ਹਿਸਾਬ ਨਾਲ ਵੀਰ ਜੀ ਨੇ ਦੱਸਿਆ ਵੀ ਇਹਨਾਂ ਕੋਲ ਫਿਸ਼ ਜਿਹੜੀ ਜਿਹੜੀ ਅਵੇਲੇਬਲ ਹੁੰਦੀ ਹੈ ਤੇ ਰੋਸਟਡ ਹੁੰਦੀ ਹੈ।
ਸੋ ਇਹ ਲੱਗ ਰਹੀ ਹੈ ਜੀ ਹੁਣ ਫਿਸ਼, ਕਿਸ ਤਰ੍ਹਾਂ ਦੀ ਮੈਰੀਨੇਸ਼ਨ ਹੈ ਦੇਖੋ, ਬਹੁਤ ਵਧੀਆ ਮੈਰੀਨੇਸ਼ਨ ਹੈ ਜੀ। ਤੇ ਵੀਰ ਦੀ ਫਿਸ਼ ਬੜੀ ਮਸ਼ਹੂਰ ਹੈ। ਸੋ ਖੰਨੇ ਸ਼ਹਿਰ ਦੇ ਵਿੱਚ ਇੰਨੀ ਵਧੀਆ ਸੀਟਿੰਗ ਤੇ ਇਸ ਤਰ੍ਹਾਂ ਦੀ ਜਿਹੜੀ ਮਤਲਬ ਫਿਸ਼ ਹੈ ਜਾਂ ਚਿਕਨ ਦੀ ਵੈਰਾਈਟੀ ਹੈ, ਉਹ ਦੇਖਣ ਨੂੰ ਨਹੀਂ ਮਿਲਦੀ। ਤੇ ਆਹ ਲੱਗੀ ਹੈ ਫਿਸ਼, ਇਹ ਵਾਲੀ ਕਿਹੜੀ ਫਿਸ਼ ਹੈ ਵੀਰ ਜੀ? ਇਹ ਕਿਹੜੀ ਫਿਸ਼ ਹੈ ਜੀ?
ਇਹ ਕੰਡੇ ਵਾਲੀ ਮਲੀ ਹੈ।
ਇਹ ਕੰਡੇ ਵਾਲੀ ਹੈ ਜੀ। ਸਵਾਹ ਸੀਖ ਲੱਗ ਗਈ ਜੀ ਤੰਦੂਰ 'ਚ, ਹੁਣ ਇਹ ਰੈਡੀ ਹੁੰਦੀ ਹੈ ਜੀ। ਬਾਕੀ ਵੀਰ ਜੀ ਕੋਲ ਰੋਸਟਡ ਹੁੰਦੇ ਨੇ ਇਸ ਤਰ੍ਹਾਂ ਦੇ, ਅਫਗਾਨੀ ਲੈਗ ਪੀਸ ਹੁੰਦੇ ਨੇ, ਅਫਗਾਨੀ ਹੁੰਦਾ, ਮਲਾਈ ਟਿੱਕਾ ਹੁੰਦਾ। ਸੋ ਇਸ ਤਰ੍ਹਾਂ ਦੀ ਬਹੁਤ ਸਾਰੀ ਵੈਰਾਈਟੀ ਹੁੰਦੀ ਹੈ, ਗ੍ਰੇਵੀ ਵਾਲੇ ਚਿਕਨ ਵੀ ਹੁੰਦੇ ਨੇ। ਸਾਫ ਸਫਾਈ ਤੇ ਦੇਖ ਸਕਦੇ ਹੋ ਜੀ ਕਿੰਨੀ ਵਧੀਆ ਬਣੀ ਹੋਈ ਹੈ ਇੱਥੇ, ਸਾਰੀ A to Z ਬਿਲਕੁਲ ਸਾਫ ਸਫਾਈ ਰੱਖਦੇ ਨੇ। ਸੀਟਿੰਗ ਹੋ ਗਈ, ਹੁਣ ਤਾਂ ਕਹਿਣਾ ਹੀ ਕਿਨੇ, ਅੱਜ ਸੀਟਿੰਗ ਦਾ ਵੈਸੇ ਖੰਨੇ ਸ਼ਹਿਰ ਦੇ ਵਿੱਚ ਹੈ ਨਹੀਂ ਜਿਹੜੀ ਸੀਟਿੰਗ ਉਰੇ ਮਿਲਦੀ ਹੈ। ਸੋ ਇਹ ਲੱਗ ਗਿਆ ਜੀ ਪਨੀਰ ਟਿੱਕਾ। ਕੁਛ ਇਸ ਤਰ੍ਹਾਂ ਦੀ ਪਲੇਟਿੰਗ ਹੋਊਗੀ ਜੀ, ਜਿਹਦੇ ਵਿੱਚ ਸੈਲਡਸ ਹੁੰਦੇ ਨੇ, ਮੇਨ ਸੈਲਡਸ ਹੁੰਦੇ ਨੇ ਤੇ ਅਨੀਅਨ ਦਾ, ਚੁਕੰਦਰ ਦਾ। ਹੋਰ ਵੀਰ ਜੀ ਇਹ 'ਚ ਕੀ ਕੀ ਪਾਉਂਦੇ ਆਪਾਂ?
हाँ जी, ये इसमें क्रीम सलाद पड़ता है जी, कचूमर सलाद पड़ता है।
ਜੀ।
बाकी पनीर टिक्के की बात कर रहे हो आप?
ਪਨੀਰ ਟਿੱਕਾ ਜੀ।
पनीर टिक्का में इसमें ये काजू किशमिश का थोड़ा मसाला होता है, दही होता है।
किस किस चीज़ का होता है सर मसाला जी?
सर इसमें दही होता है, काजू होता है, मगज होता है जी।
काजू, मगज, ड्राई फ्रूट के साथ होता है ना?
हाँ जी, दही, हाँ जी, हाँ जी, अदरक लहसुन पेस्ट, हरी मिर्च के पेस्ट, बाकी मसाले होते हैं।
ਸੋ ਦੇਖੋ ਜੀ ਕਿੰਨੀ ਵਧੀਆ ਇੱਕ ਦੀ ਪਲੇਟਿੰਗ ਹੋਈ ਹੈ ਜੀ, ਦੇਖ ਸਕਦੇ ਹੋ। ਸੋ ਜੋ ਵੈਜੀਟੇਰੀਅਨ ਵੀਰ ਨੇ ਉਹਨਾਂ ਲਈ ਵੀ ਫੁੱਲ ਅਰੇਂਜਮੈਂਟ ਹੈ, ਵੀਰ ਨੇ ਸਾਰਾ ਅਰੇਂਜਮੈਂਟ ਕੀਤਾ ਹੋਇਆ ਹੈ। ਤੇ ਚਿਕਨ ਲਵਰ ਨੇ ਉਹਨਾਂ ਲਈ ਵੀ ਅਰੇਂਜਮੈਂਟ ਹੈਗਾ। ਉਹਨਾਂ ਨੇ ਤਾਂ ਕਹਿਣਾ ਹੀ ਕੀ ਨੇ ਜੀ, ਕੀ ਫਿਸ਼, ਕੀ ਚਿਕਨ, ਕੀ ਮਟਨ, ਸਭ ਅਰੇਂਜਮੈਂਟ ਹੈ ਜੀ। ਸੋ ਇਹ ਪਲੇਟਿੰਗ ਹੋ ਚੁੱਕੀ ਹੈ ਜੀ। ਦਿਖਾਣਾ ਭਾਈ। ਸਪੀਡ ਦੇਖੋ ਜੀ ਵੀਰ ਦੀ, ਕਿੰਨੀ ਵਧੀਆ ਸਪੀਡ ਹੈ। ਮਿੰਟ 'ਚ ਉਹਨਾਂ ਨੇ ਫਾਈਨ ਚੌਪ ਕਰਤਾ ਅਨੀਅਨ ਨੂੰ। ਸੋ ਐਕਸਪੀਰੀਅੰਸ ਹੁੰਦਾ ਜੀ।
ਇਹ ਗਿਆ ਜੀ ਉੱਤੇ ਪਨੀਰ, ਇਹ ਗਏ ਮਸਾਲੇ। ਸਰ, ਜਿਹੜਾ ਇਹ ਸੈਲਡ ਹੈ, ਇਹ ਕਿਸ ਚੀਜ਼ ਨਾਲ ਲੱਗਦਾ ਜੀ?
ये ऑनियन कुलचा है।
ਅਨੀਅਨ ਕੁਲਚਾ।
हाँ जी।
ਤੇ ਹੁਣ ਅਨੀਅਨ ਕੁਲਚਾ ਵੀ ਤਿਆਰ ਕਰਨਗੇ ਵੀਰ। ਇਹ ਆਪਣਾ ਅਨੀਅਨ ਕੁਲਚਾ ਆ ਗਿਆ ਜੀ ਨਿਕਲ ਕੇ ਉਹਦੇ ਚੋਂ। ਦੇਖ ਸਕਦੇ ਹੋ, ਹੁਣ ਇਹਦੀ ਪਲੇਟਿੰਗ ਹੋਊਗੀ।
ਲਓ ਜੀ, ਇਹ ਬੇਟਾ ਸਲਾਦ ਵੀ ਦਿਖਾ ਦਿਓ ਸਰਦਾਰ ਜੀ ਨੂੰ।
ਇਹ ਆ ਗਏ ਜੀ ਸੈਲਡਸ।
ਦੇਖੋ, ਇਹ ਸੈਲਡ ਰੈਡੀ।
ਵਾਹ ਜੀ ਵਾਹ, ਕੀ ਬਾਤ ਹੈ। ਸੋ ਬਹੁਤ ਵਧੀਆ ਅਰੋਮਾ ਆ ਰਹੀ ਹੈ, ਖੁਸ਼ਬੂ ਆ ਰਹੀ ਹੈ। ਤੇ ਫਿਸ਼ ਟਿੱਕਾ ਤਾਂ ਕਹਿਣਾ ਹੀ ਕਿਨੇ, ਬੜਾ ਮਸ਼ਹੂਰ ਹੈ ਜੀ ਵੀਰ ਦਾ, ਬੜਾ ਟੇਸਟੀ ਹੁੰਦਾ। ਤੇ ਹੁਣ ਵੀਰ ਨੇ ਪੰਪਲੇਟ ਵੀ ਦੱਸੀ ਹੈ ਵੀ ਪੰਪਲੇਟ ਵੀ ਆਪਣੇ ਕੋਲ ਸ਼ੁਰੂ ਹੋ ਗਈ ਹੈ। ਸਰ, ਇਹ ਫਿਰ ਟੂ ਟਾਈਮ ਫਰਾਈ ਹੁੰਦੀ ਹੈ ਨਾ, ਸੈਕਿੰਡ ਟਾਈਮ ਫੇਰ ਹੋਊਗੀ, ਫਿਰ ਇਹ ਕਰੰਚੀ ਬਣ ਜਾਂਦੀ ਹੈ। ਦੇਖ ਸਕਦੇ ਹੋ ਜੀ ਕਿੰਨੀ ਵਧੀਆ ਇਹਦੀ ਅਰੋਮਾ ਵੀ ਆ ਰਹੀ ਹੈ ਤੇ ਪੀਸ ਦੇਖੋ ਜੀ ਕਿੰਨੇ ਰਿਚ ਨੇ, ਬਹੁਤ ਵਧੀਆ ਪੀਸ ਨੇ, ਬੜੇ ਸੌਫਟ। ਇਹ ਗਈ ਜੀ ਸੈਕਿੰਡ ਟਾਈਮ ਫੇਰ ਆਇਲ 'ਚ, ਹੁਣ ਇਹ ਬਣੂਗੀ ਕਰੰਚੀ।
ਉਹ ਆਹੀ ਲੈ ਕੇ ਜਾਊਂਗਾ ਚਿੱਟੂ ਦੀ ਮੱਛੀ। ਤੂੰ ਤਾਂ ਮੁੰਡੇ ਦੀ ਮੱਛੀ ਆਹੀ ਲੈ ਕੇ ਜਾਊਗਾ। ਕਰਤਾ ਪੈਕ। ਲਓ ਜੀ, ਰੜ ਕੇ ਮੱਛੀ ਤਿਆਰ ਹੋ ਗਈ।
ਇਹ ਹੋ ਗਈ ਜੀ ਫਿਸ਼ ਆਪਣੀ ਰੈਡੀ। ਹੁਣ ਹੋਊਗੀ ਇਹਦੀ ਪਲੇਟਿੰਗ, ਬੜੀ ਕਰੰਚੀ ਹੋ ਜਾਂਦੀ ਹੈ ਨਾ ਵੀਰ ਜੀ ਇਹ। ਵਾਹ ਜੀ ਵਾਹ, ਆ ਗਿਆ ਜੀ ਉੱਤੇ ਮਸਾਲਾ। ਸੋ ਆਹ ਪਲੇਟਿੰਗ ਹੋ ਗਈ,
ਚਲੋ ਜੀ, ਕਿੱਥੇ ਬਹਿਣਾ ਵੀਰ ਜੀ?
ਨਾਲ ਲੈਮਨ।
ਉਹਨੂੰ ਕਿੱਥੇ ਗਿਆ ਤੂੰ? ਆਹ ਫਿਸ਼ ਤੇਰੀ ਰੈਡੀ ਹੈ, ਆਹ ਲਾਲ ਚਟਨੀ ਆ ਰੈਡੀ।
ਕਾਕਾ ਸਾਡਾ ਮੱਛੀ ਇੰਨੀ ਵਧੀਆ ਬਣਾਉਂਦਾ ਵਾ, ਗੱਲ ਹੀ ਛੱਡ ਦੋ।
ਠੀਕ ਆ ਵੀਰ, ਵਧੀਆ ਹੁੰਦੀ ਆ?
ਹਾਂਜੀ ਹਾਂਜੀ, ਵਧੀਆ ਹੁੰਦੀ ਆ ਜੀ, ਇੱਕ ਨੰਬਰ ਦੀ ਮੱਛੀ ਆ ਜੀ।
ਇੱਕ ਨੰਬਰ ਹੁੰਦੀ ਆ ਫਿਸ਼, ਇੱਕ ਨੰਬਰ ਆ ਜੀ ਖੰਨੇ 'ਚ ਵੀਰ ਦੀ ਮੱਛੀ ਇੱਕ ਨੰਬਰ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਰੋਸਟਡ ਚਿਕਨ ਵੀ ਬਹੁਤ ਵਧੀਆ ਹੁੰਦਾ ਵੀਰ ਦਾ।
ਹਾਂਜੀ ਹਾਂਜੀ।
ਹਾਂਜੀ, ਤੇ ਤੁਸੀਂ ਕਿੰਨੀ ਦੇਰ ਤੋਂ ਆ ਰਹੇ ਹੋ ਵੀਰ ਜੀ?
ਮੈਨੂੰ ਤਾਂ ਵੀ ਬਹੁਤ ਟਾਈਮ ਹੋ ਗਿਆ ਜੀ ਆਉਂਦੇ ਨੂੰ।
ਇੱਥੇ ਹੀ ਆਉਂਦੇ ਹੋ ਨਾ, ਸਟਾਪ ਇੱਥੇ ਹੀ ਲੱਗਦਾ ਆ ਕੇ, ਕਿਉਂਕਿ ਹਾਂ ਸਹੀ ਗੱਲ ਆ, ਬਹੁਤ ਦੂਰੋਂ ਦੂਰੋਂ ਆਉਂਦੇ ਨੇ ਕਸਟਮਰ ਵੀਰ ਦੇ, ਤੇ ਵੀਰ ਨੂੰ ਤਾਂ ਹੀ।
ਹਾਂਜੀ ਹਾਂਜੀ। ਮੰਡੀ ਗੋਬਿੰਦਗੜ੍ਹ ਤੋਂ ਵੀ ਆਉਂਦੇ ਆ ਜੀ ਉਰੇ, ਸਪੈਸ਼ਲ ਮੱਛੀ ਖਾਣ ਆਉਂਦੇ ਆ ਮੰਡੀ ਗੋਬਿੰਦਗੜ੍ਹ ਤੋਂ ਉਰੇ।
ਹਾਂਜੀ ਹਾਂਜੀ, ਗੋਬਿੰਦਗੜ੍ਹ ਤੋਂ ਵੀ ਆਉਂਦੇ ਆ, ਦੂਰੋਂ ਦੂਰੋਂ ਆਉਂਦੇ ਨੇ ਜੀ ਕਾਫੀ। ਤੇ ਇੱਥੇ ਕੋਈ ਪਾਰਕਿੰਗ ਦੀ ਪ੍ਰੋਬਲਮ ਨਹੀਂ ਹੈਗੀ, ਖੁੱਲਾ ਏਰੀਆ ਜੀ, ਆਰਾਮ ਨਾਲ ਤੁਸੀਂ ਬੈਠੋ।
ਖੁੱਲ੍ਹਾ ਏਰੀਆ ਜੀ ਉਹਦਾ ਪੂਰਾ।
ਤੇ ਸੀਟਿੰਗ ਵੀਰ ਨੇ ਬਣਾਈ ਹੈ, ਉਹ ਵੀ ਤੁਹਾਨੂੰ ਦਿਖਾਤੀ।
ਪਾਰਕਿੰਗ ਵੀ ਹੈ।
ਸੀਟਿੰਗ ਬਹੁਤ ਵਧੀਆ, ਪਾਰਕਿੰਗ ਦੀ ਕੋਈ ਪ੍ਰੋਬਲਮ ਨਹੀਂ, ਤੇ ਮਾਰਕੀਟ ਦੇ ਬਿਲਕੁਲ ਵਿੱਚ ਹੈ ਜੀ, ਬੱਸ ਸਟੈਂਡ ਦੇ ਅੱਗੇ।
ਆਹ ਦੇਖੋ ਜੀ, ਸਾਡੇ ਗੱਡੀਆਂ 'ਚ ਵੇਖ ਵੇਖ ਕੇ ਖੁੱਲੀ ਸਰਵਿਸ।
ਇਹ ਬਣ ਰਿਹਾ ਜੀ ਮਟਨ ਗ੍ਰੇਵੀ, ਮਟਨ ਮਸਾਲਾ ਜੀ, ਇਹ ਮਟਨ ਮਸਾਲਾ ਬਣ ਰਿਹਾ ਜੀ। ਵਾਹ ਜੀ, ਬੜੀ ਰਿਚ ਗ੍ਰੇਵੀ ਨਾਲ ਪੀਸਸ। ਇਹ ਹੋ ਗਈ ਜੀ ਇਹਦੀ ਪਲੇਟਿੰਗ। ਪਲੇਟ ਦੇ ਵਿੱਚ ਕਿੰਨੇ ਪੀਸਿਸ ਹੁੰਦੇ ਆ ਸਰ?
ਪਲੇਟ ਦੇ ਵਿੱਚ 6 ਪੀਸ ਹੁੰਦੇ ਆ।
6 ਪੀਸ ਹੁੰਦੇ ਨੇ, 6 ਪੀਸ ਹੁੰਦੇ ਨੇ, ਬੜੇ ਰਿਚ ਹੁੰਦੇ ਨੇ ਜੀ। ਇਹ ਪੈ ਗਿਆ ਜੀ ਧਨੀਆ, ਤੇ ਹੁਣ ਇਹ ਕਸਟਮਰ ਨੂੰ ਹੋਣਾ ਜੀ ਸਰਵ। ਇਹ ਬਣ ਗਿਆ ਜੀ ਪਨੀਰ ਟਿੱਕਾ ਜੀ,
चिकन मलाई टिक्का है जी।
ਚਿਕਨ ਮਲਾਈ ਟਿੱਕਾ। ਅੱਛਾ, ਚਿਕਨ ਮਲਾਈ ਟਿੱਕਾ ਜੀ ਇਹ। ਵਾਹ ਜੀ ਵਾਹ, ਕਿਆ ਬਾਤ ਹੈ। ਸਰ ਇਹ ਬੋਨਲੈਸ ਹੈ?
बोनलेस है जी।
ਬੋਨਲੈਸ ਹੈ, ਤਾਂ ਹੀ ਭੁਲੇਖਾ ਪੈਂਦਾ ਪਨੀਰ ਦਾ। ਇਹ ਬਣ ਗਿਆ ਜੀ ਚਿਕਨ ਮਲਾਈ ਟਿੱਕਾ।
ਪਾਪੜ ਦਾ ਪਾਪੜ, ਇੱਕ ਪਾਪੜ।
लेमन डाल, ग्रीन सलाद डाल इसमें चल।
ਇਹ ਹੋ ਗਈ ਜੀ ਪਲੇਟਿੰਗ। ਤੇ ਹੁਣ ਦੇਖਦੇ ਹਾਂ ਵੀ ਸੈਲਡਸ ਕਿਹੜੇ ਕਿਹੜੇ ਆਉਂਦੇ ਨੇ ਮਲਾਈ ਟਿੱਕਾ ਨਾਲ।
चलो दोनों सलाद डाल थोड़ा थोड़ा।
ਮਿਓਨੀਸ ਹੋ ਗਈ, ਅਨੀਅਨ ਹੋ ਗਏ, ਚੁਕੰਦਰ ਹੋ ਗਿਆ,
अरे लेगा ना यार। ये है।
ਔਰ ਇਹ ਆ ਗਿਆ ਤੰਦੂਰੀ।
ਪੌਕ ਮਾਰਨਾ।
रोस्टेड चिकन है ये।
ਹਾਂ, ਪੌਕ ਮਾਰ, ਪੌਕ।
चलो।
ਸਟੀਲ ਵਾਲੇ ਇੱਕ ਪਾਪੜ ਲਗਾ ਦੇ। ਇੱਕ ਪਾਪੜ ਮੁਝੇ ਦੇਖ।
ਆਓ ਆਓ ਸਰ, ਇਹ ਤੰਦੂਰੀ ਦੀ ਪੈਕਿੰਗ ਹੋਈ ਹੈ ਨਾ ਜੀ।
ਇਹ ਵੀ ਬੋਨਲੈਸ ਹੀ ਹੈ ਨਾ?
ये मच्छी है जी।
ਇਹ ਫਿਸ਼ ਹੈ? ਵਾਹ, ਕੀ ਬਾਤ ਹੈ ਜੀ।
ਇਹ ਫਿਸ਼ ਰੋਸਟਡ, fish garlic.
Roasted Fish, fish garlic ਜੀ।
ਹਾਂਜੀ, ਫਿਸ਼ ਗਾਰਲਿਕ।
ਵਾਹ ਜੀ, ਫਿਸ਼ ਗਾਰਲਿਕ ਹੈ ਜੀ ਇਹ, ਲਸਣ ਵਾਲੀ ਫਿਸ਼ ਮੱਛੀ। ਸੋ ਇਹ ਵੀ ਬਹੁਤ ਵਧੀਆ ਰਿਚ ਪੀਸ ਨੇ। ਤੇ ਇਹ ਵੀ ਪੈਕਿੰਗ ਹੈ ਜੀ?
ये भी पैकिंग है।
ਇਹ ਵੀ ਪੈਕਿੰਗ ਹੈ ਜੀ। ਸੋ ਇਸ ਤਰ੍ਹਾਂ ਪੈਕਿੰਗ ਹੁੰਦੀ ਹੈ ਜੀ। ਗਾਰਲਿਕ ਫਿਸ਼ ਹੈ ਜੀ ਇਹ, ਇਹਦਾ ਟੇਸਟ ਕੁਛ ਅਲੱਗ ਹੀ ਹੁੰਦਾ, ਬਹੁਤ ਵਧੀਆ ਹੁੰਦਾ। ਸੋ ਵੀਰ ਕੋਲ ਇਦਾਂ ਦੀਆਂ ਬਹੁਤ ਸਾਰੀਆਂ ਵੈਰਾਈਟੀਆਂ ਨੇ, ਚਾਹੇ ਫਿਸ਼ ਦੀਆਂ ਹੋਣ, ਚਾਹੇ ਚਿਕਨ ਦੀਆਂ ਹੋਣ, ਗ੍ਰੇਵੀ ਚਿਕਨ ਹੋਵੇ, ਮਟਨ ਹੋਵੇ। ਤੇ ਹੁਣ ਸੀਜ਼ਨ ਚੱਲ ਰਿਹਾ ਜੀ ਫਿਸ਼ ਦਾ, ਤੇ ਫਿਸ਼ ਦਾ ਤਾਂ ਹੁਣ ਇਸ ਟਾਈਮ ਬਹੁਤ ਦੂਰੋਂ ਦੂਰੋਂ ਆਉਂਦੇ ਨੇ ਕਸਟਮਰ ਵੀਰ ਕੋਲ। ਪੁਰਾਣੇ ਵੀ ਆਉਂਦੇ ਨੇ ਤੇ ਨਵੇਂ ਵੀ ਆਉਂਦੇ ਨੇ। ਤੁਸੀਂ ਵੀ ਆਓ, ਵੀਡੀਓ ਦੇਖ ਕੇ ਜਰੂਰ ਵੀਰ ਕੋਲ ਤੇ ਟੇਸਟ ਕਰੋ। ਬਹੁਤ ਵਧੀਆ ਸੀਟਿੰਗ ਆ, ਉਹਨੂੰ ਇੰਜੋਏ ਕਰੋ। ਸੋ ਵੀਰ ਜੀ, ਬਹੁਤ ਵਧੀਆ ਲੱਗਿਆ ਜੀ। ਇੱਕ ਤਾਂ ਆਪਣੇ ਕੋਲ ਜਿਹੜੀ ਫਿਸ਼ ਹੈ, ਫਿਸ਼ ਬਹੁਤ ਵਧੀਆ ਹੈ, ਬਹੁਤ ਵਧੀਆ ਵੈਰਾਈਟੀ ਹੈ, ਤੇ ਸੀਟਿੰਗ ਵੀ ਬਹੁਤ ਵਧੀਆ ਤੁਹਾਡੀ ਲੱਗੀ ਜੀ। ਬਹੁਤ ਵਧੀਆ ਲੱਗਿਆ ਅੱਜ ਆ ਕੇ ਵਿਜ਼ਿਟ ਕਰਕੇ। ਤੇ ਵੀਰ ਜੀ, ਇਸ ਤੱਕ ਹੁਣ ਕਸਟਮਰ ਆਣੇ ਆ ਤੁਹਾਡੇ ਕੋਲ, ਤੇ ਜਿਵੇਂ ਹੁਣ ਮਟਨ ਦੀ ਵੀ ਹੈ ਜਾਂ ਫਿਸ਼ ਦੀ ਵੀ ਹੈ, ਹਰੇਕ ਮੈਂ ਦੇਖਿਆ ਵੀ ਬਹੁਤ ਸਾਰੇ ਕਸਟਮਰ ਆਉਂਦੇ ਨੇ, ਸਾਰਿਆਂ ਦੀ ਅਲੱਗ-ਅਲੱਗ ਡਿਮਾਂਡ ਹੁੰਦੀ ਹੈ।
ਹਾਂਜੀ ਹਾਂਜੀ।
ਤੇ ਨਾਲ ਦੀ ਨਾਲ ਕਿੰਨੀ ਕੁ ਦੇਰ ਚ ਸਰਵ ਹੋ ਜਾਂਦੀ ਹੈ ਵੀਰ ਜੀ ਸਰਵਿਸ ਆਪਣੀ?
15 ਮਿੰਟ 'ਚ।
15 ਮਿੰਟ ਦੀ ਵੇਟ ਹੈ ਤੇ ਨਾਲ ਦੀ ਨਾਲ ਤੁਹਾਨੂੰ ਸਰਵ ਹੋ ਜੂਗੀ ਜੀ। ਉਸ ਤੋਂ ਇਲਾਵਾ ਜੇ ਵੀਰ ਜੀ ਬਾਈ ਚਾਂਸ ਜਿਵੇਂ ਹੁਣ ਆਪਾਂ ਡਿਨਰ ਦੀ ਗੱਲ ਕਰਦੇ ਹਾਂ, ਤਾਂ ਡਿਨਰ ਦਾ ਵੀ ਅਰੇਂਜਮੈਂਟ ਆਪਣੇ ਕੋਲ ਹੈਗਾ ਜੀ?
ਹਾਂਜੀ ਹਾਂਜੀ।
ਹਾਂ, ਇੱਕ ਦੇਖਿਆ ਸੀਗਾ ਵੀ ਉਹ ਅਨੀਅਨ ਕੁਲਚਾ ਲਗਾਇਆ ਸੀ ਉਹਨਾਂ ਨੇ, ਤੇ ਨਾਲ ਦੀ ਨਾਲ ਜਿਵੇਂ ਹੁਣ ਆਪਾਂ ਕਹਿ ਦਿੰਦੇ ਆ ਵੀ ਚਪਾਤੀ ਵਗੈਰਾ, ਉਹ ਵੀ ਵੀਰ ਜੀ ਆਪਣੇ ਕੋਲ ਹੁੰਦੀ ਹੈ।
ਹਾਂਜੀ।
ਤੇ ਡਿਨਰ ਦਾ ਵੀ ਹੈਗਾ, ਲੰਚ ਦਾ ਵੀ ਵੀਰ ਜੀ ਦੱਸਦੇ ਨੇ ਵੀ ਆਪਣੇ ਕੋਲ ਅਰੇਂਜਮੈਂਟ ਹੈਗਾ। ਠੀਕ ਹੈ ਜੀ,
ਤੇ ਆਪਣੀ ਐਡਵਾਂਸ 20% 30% ਬੁਕਿੰਗ ਹੈ।
ਠੀਕ ਹੈ ਜੀ,
ਤੇ IPL match ਦਾ ਟੇਬਲ ਇੱਕ ਦਿਨ ਪਹਿਲਾਂ ਬੁੱਕ ਕਰਵਾ ਲਓ।
ਠੀਕ ਹੈ ਜੀ।
ਤੇ ਬਾਕੀ ਨੰਬਰ ਤੁਹਾਨੂੰ ਸਕਰੀਨ ਦੇ ਥੱਲੇ ਮੈਂਸ਼ਨ ਹੋ ਜਾਣੇ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਵੀਰ ਜੀ ਦਾ ਨੰਬਰ ਸਕਰੀਨ ਤੇ ਨਾਲ ਦੀ ਨਾਲ ਚੱਲ ਰਿਹਾ ਜੀ। ਤੇ IPL ਦਾ ਵੀਰ ਜੀ ਨੇ ਗੱਲ ਦੱਸੀ ਹੈ ਵੀ ਸਾਨੂੰ ਇੱਕ ਦਿਨ ਪਹਿਲਾਂ ਦੱਸੋ ਤੇ ਜੋ ਵੀ ਐਡਵਾਂਸ ਹੋਊਗਾ ਤੁਸੀਂ ਇਹਨਾਂ ਨਾਲ ਡੀਲ ਕਰਕੇ ਤੁਸੀਂ ਆਪਣੀ ਟੇਬਲ ਬੁੱਕ ਕਰਵਾ ਸਕਦੇ ਹੋ। ਫਰੈਂਡ ਸਰਕਲ ਹੈ, ਵੱਧ ਬੰਦੇ ਨੇ, 10-15 ਬੰਦੇ ਨੇ, ਵੱਧ ਨੇ, ਤਾਂ ਤੁਸੀਂ ਉਹ ਵੀ ਵੀਰ ਜੀ ਨਾਲ ਗੱਲ ਕਰਕੇ ਟੇਬਲ ਬੁੱਕ ਕਰਵਾ ਲਓ, ਐਡਵਾਂਸ ਕਰਵਾ ਲਿਓ। ਇਹ ਨਾ ਹੋਵੇ ਵੀ ਮੌਕੇ ਤੇ ਆ ਕੇ ਸੀਟ ਨਾ ਮਿਲੇ। ਵੀਰ ਜੀ, ਸਹੀ ਗੱਲ ਹੈ ਨਾ? ਕਿਉਂਕਿ ਭਰ ਜਾਂਦਾ ਹੈ।
ਬਿਲਕੁਲ ਸਹੀ ਹੈ।
ਸਹੀ ਗੱਲ ਹੈ ਜੀ। ਤੇ ਵੀਰ ਜੀ ਨੇ ਆਹੀ ਚੀਜ਼ ਸੋਚੀ ਆ ਵੀ IPL ਦੇ ਆਪਣੇ ਫਰੈਂਡ ਸਰਕਲ ਵੀ ਬਹੁਤ ਹੈ, ਲੋਕ ਸ਼ੌਕੀਨ ਨੇ ਦੇਖਣ ਦੇ, ਬਸ ਇਹ ਹੁੰਦਾ ਵੀ ਉਹਨਾਂ ਨੂੰ ਸੀਟਿੰਗ ਇੱਕ ਵਧੀਆ ਚਾਹੀਦੀ ਹੁੰਦੀ ਹੈ। ਤੇ ਵੀਰ ਜੀ ਨੇ ਸੀਟਿੰਗ ਅਵੇਲੇਬਲ ਕਰਵਾਤੀ ਖੰਨੇ ਸ਼ਹਿਰ ਦੇ ਵਿੱਚ, GTB market bus stand ਦੇ ਬੈਕ ਸਾਈਡ ਤੇ, ਕਾਰਪੋਰੇਸ਼ਨ ਦੇ ਬਿਲਕੁਲ ਸਾਹਮਣੇ ਜਿਹੜੀ ਉਹਨਾਂ ਦੀ ਪਾਰਕ ਹੈ, ਕਾਰਪੋਰੇਸ਼ਨ ਦੀ ਪਾਰਕ ਦੇ ਬਿਲਕੁਲ ਸਾਹਮਣੇ ਖੁੱਲੀ ਪਾਰਕਿੰਗ ਹੈ। ਪਾਰਕਿੰਗ ਦੀ ਕੋਈ ਪ੍ਰੋਬਲਮ ਨਹੀਂ, ਸੀਟਿੰਗ ਦੀ ਕੋਈ ਪ੍ਰੋਬਲਮ ਨਹੀਂ। ਫੂਡ ਹੈ, ਫੂਡ ਦਾ ਇੱਕ ਨੰਬਰ ਹੈ, ਸੀਜ਼ਨਲ ਫਿਸ਼, ਬਾਕੀ ਇਸ ਤੋਂ ਇਲਾਵਾ ਚਿਕਨ, ਹੋਰ ਵੀ ਬਹੁਤ ਸਾਰੀ ਵੈਰਾਈਟੀ ਹੈ, ਵੈਜ, ਨਾਨ ਵੈਜ, ਕਿਉਂਕਿ ਪਨੀਰ ਦੀ ਵੀ ਕਾਫੀ ਆਪਣੇ ਕੋਲ ਵੈਰਾਈਟੀ ਹੁੰਦੀ ਹੈ ਵੀਰ ਜੀ, ਹੈ ਨਾ?
ਹਾਂਜੀ।
ਸੋ ਵੀਰ ਜੀ ਕੋਲ ਸਾਰਾ ਕੁਝ ਹੁੰਦਾ, ਇੱਕ ਵਾਰ ਸੇਵਾ ਦਾ ਮੌਕਾ ਦਿਓ, ਜ਼ਰੂਰ ਆਓ, ਇੰਜੋਏ ਕਰੋ, ਹੋਰ ਵੀ ਸ਼ੇਅਰ ਕਰੋ ਸਾਰਿਆਂ ਨਾਲ ਤਾਂ ਕਿ ਵੱਧ ਤੋਂ ਵੱਧ ਆਪਣੇ ਫਰੈਂਡ, ਦੋਸਤ, ਮਿੱਤਰ, ਬੇਲੀ ਇੰਜੋਏ ਕਰ ਸਕਣ ਆ ਕੇ। ਠੀਕ ਹੈ ਵੀਰ ਜੀ, thank you ਵੀਰ ਜੀ ਟਾਈਮ ਦੇਣ ਲਈ।
Thank you, ਧੰਨਵਾਦ।
ਸੋ ਰਿਕੁਐਸਟ ਕਰਦੇ ਹਾਂ ਵੀ ਜ਼ਰੂਰ ਆਓ ਜੀ, ਸੇਵਾ ਦਾ ਮੌਕਾ ਇੱਕ ਵਾਰ ਜ਼ਰੂਰ ਦਿਓ। ਸੋ ਆਪਾਂ ਹੁਣ ਫਿਸ਼ ਆਰਡਰ ਕੀਤੀ ਹੈ ਜੀ, ਫਿਸ਼ ਫਰਾਈ। ਇਹਦੇ ਨਾਲ ਆਪਾਂ ਨੂੰ ਮਿਲਿਆ ਜੀ ਫਿਸ਼ ਹੋ ਗਈ, ਨਾਲ ਹੋ ਗਈ ਗ੍ਰੀਨ ਚਿੱਲੀ ਫਰਾਈਡ, ਤੇ ਇਸ ਤੋਂ ਇਲਾਵਾ ਆਪਣੇ ਹੋ ਗਈ ਗ੍ਰੀਨ ਚਟਨੀ ਹੈ, ਅਨੀਅਨ ਨੇ ਵਿੱਚ, ਮੂਲੀਆਂ ਨੇ ਮਿਕਸ, ਤੇ ਨਾਲ ਲੈਮਨ ਹੈ। ਇੱਕ ਆਹ ਪਹਿਲਾਂ ਸੈਲਡ ਸੀਗਾ ਸਟਾਰਟਰ ਦੇ ਵਿੱਚ। ਸੋ ਆਪਾਂ ਇਹਨੂੰ ਟੇਸਟ ਕਰਕੇ ਦੇਖਦੇ ਹਾਂ ਜੀ ਹੁਣ ਇਹਦਾ ਟੇਸਟ ਕਿੱਦਾਂ ਦਾ, ਕਿਉਂਕਿ ਬਹੁਤ ਦੂਰੋਂ ਦੂਰੋਂ ਆਉਂਦੇ ਨੇ ਜੀ ਕਸਟਮਰ ਵੀਰ ਕੋਲ ਫਿਸ਼ ਖਾਣ, ਕਿਉਂਕਿ ਇਹਨਾਂ ਦੀ ਫਿਸ਼ ਬਹੁਤ ਮਸ਼ਹੂਰ ਹੈ, ਸੌਫਟ ਹੁੰਦੀ ਹੈ, ਸਾਫ਼ ਸੁਥਰੀ ਹੁੰਦੀ ਹੈ, ਤੇ ਸਭ ਤੋਂ ਵੱਡੀ ਗੱਲ ਤਾਂ ਇਹ ਵੀ ਫਰੈਸ਼ ਹੁੰਦੀ ਹੈ, ਕਿਉਂਕਿ ਕੁਆਲਿਟੀ ਦੇ ਉੱਤੇ ਵੀਰ ਜੀ ਬਹੁਤ ਫੋਕਸ ਕਰਦੇ ਨੇ। ਹਾਂਜੀ, ਸੋ ਦੇਖ ਸਕਦੇ ਹੋ ਜੀ ਇਸ ਤਰ੍ਹਾਂ ਦੀ ਫਿਸ਼ ਹੈ, ਬਿਲਕੁਲ ਸੌਫਟ ਹੈ, ਜੂਸੀ ਹੈ, ਬਹੁਤ ਵਧੀਆ। ਇਹਦੀ ਖੁਸ਼ਬੂ ਬਹੁਤ ਵਧੀਆ ਆ ਰਹੀ ਹੈ। ਖੁਸ਼ਬੂ ਤੁਸੀਂ ਇੰਜੋਏ ਨਹੀਂ ਕਰ ਸਕਦੇ, ਤੁਹਾਨੂੰ ਆਉਣਾ ਪੈਣਾ ਇੱਥੇ। ਟੇਸਟ ਤੇ ਖੁਸ਼ਬੂ ਦੋਨੇ, ਅਰੋਮਾ ਵੀ ਤੁਸੀਂ ਆ ਕੇ ਫੀਲ ਕਰਿਓ ਤੇ ਟੇਸਟ ਵੀ ਫੀਲ ਕਰਿਓ। ਹੁਣ ਆਪਾਂ ਖਾਂਦੇ ਹਾਂ। ਵਾਹ ਜੀ ਵਾਹ, ਆਹ ਬਾਤ ਹੈ। ਬਾਕੀ ਇੱਕ ਨੰਬਰ ਹੈ ਜੀ ਫਿਸ਼ ਦਾ ਟੇਸਟ। ਫਿਸ਼ ਐਦਾਂ ਦੀ ਫਿਸ਼ ਬਣੀ ਹੋਈ ਹੈ, ਮੂੰਹ 'ਚ ਪਾਉਂਦੇ ਜਿਵੇਂ ਖੁਰਦੀ ਹੈ, ਪਤਾ ਨਹੀਂ ਲੱਗਦਾ ਕਿੱਥੇ ਗਈ। ਇੰਨੀ ਜੂਸੀ ਹੈ, ਇੰਨੀ ਸੌਫਟ ਹੈ, ਤੇ ਟੇਸਟ ਇਹਦਾ ਕਹਿਣੇ ਕੀ ਨੇ ਜੀ। ਸੋ ਜਿਹੜਾ ਕਸਟਮਰ ਇੱਕ ਵਾਰ ਵੀਰ ਕੋਲ ਆ ਜਾਂਦਾ ਹੈ, ਚਾਹੇ ਉਹ 50 ਕਿਲੋਮੀਟਰ ਦੂਰ ਬੈਠਾ ਹੈ, ਜ਼ਰੂਰ ਆਉਂਦਾ ਵੀਰ ਕੋਲ ਵੀ ਯਾਰ ਫਿਸ਼ ਖਾਣੀ ਹੈ ਤਾਂ ਉੱਥੇ ਆ ਕੇ ਖਾ ਕੇ ਆਉਣੀ ਹੈ। ਸੋ ਮੈਂ ਹੁਣ ਇੰਜੋਏ ਕਰਦਾ ਜੀ ਫਿਸ਼, ਤੁਸੀਂ ਵੀ ਆਓ, ਸੇਵਾ ਦਾ ਮੌਕਾ ਦਿਓ, ਆ ਕੇ ਫਿਸ਼ ਇੰਜੋਏ ਕਰੋ, ਟੇਸਟ ਕਰੋ। ਸੋ ਇਹ ਸੀਗੀ ਜੀ ਆਪਣੀ ਅੱਜ ਦੀ ਵੀਡੀਓ। ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਆਪਾਂ ਕਿਸੇ ਹੋਰ ਡੈਸਟੀਨੇਸ਼ਨ ਤੇ। ਸੋ ਬਾਏ।